ਹੋਰ ਵੀ ਅੱਜ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਮਹਾਂਪੁਰਸ਼ ਬੈਠੇ ਆ, ਉੱਥੇ ਉੱਥੇ ਉਹਨਾਂ ਮਹਾਤਮਾ ਦੀ ਉਹ ਜਗ੍ਹਾ ਜਗ੍ਹਾ ਤੇ ਮਹਾਤਮਾ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਜਨਮ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ। ਕਿਉਂਕਿ ਜਿਹੜਾ ਸਰੀਰ ਅਲੋਪ ਹੋ ਗਿਆ, ਤੁਸੀਂ ਜਿੱਥੇ ਯਾਦ ਕਰੋਗੇ ਉੱਥੇ ਹਾਜ਼ਰ ਹੈ। ਧਨਾਸਰੀ ਰਾਗ ਦੇ ਅੰਦਰ ਹੁਕਮਨਾਮਾ ਤੁਸੀਂ ਸਰਵਣ ਕੀਤਾ। ਮੈਂ ਜਦੋਂ ਪਹੁੰਚਿਆ ਹੁਕਮਨਾਮਾ ਅੱਧਾ ਕੁ ਪੜ੍ਹ ਦਿੱਤਾ ਸੀ ਉਹਨਾਂ ਨੇ। ਜੈ ਜੈ ਪੇਖੋਂ ਤੈ ਹਜੂਰ ਦੂਰ ਕਤੋਂ ਨਾ ਜਾਈ, ਰੱਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਗੁਰਮੁਖੋ, ਜਦੋਂ ਬਾਣੀ ਪੜ੍ਹਨੀ ਹੋਵੇ ਉਹਦੇ ਵਿੱਚ ਇੱਕ ਬਿੰਦੀ ਤੇ ਇੱਕ ਅਧਕ, ਦੋ ਅੱਖਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਛੱਡ ਗਏ। ਉਹਨਾਂ ਨੇ ਕਿਹਾ ਮੇਰੇ ਸਿੱਖ ਜਿੱਥੇ ਮੁਨਾਸਬ ਸਮਝਣਗੇ ਉੱਥੇ ਸਿੱਖ ਕੋਲੋਂ ਅਲਾਇਆ ਕਰਨਗੇ। ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਅਧਕ ਨਹੀਂ ਲੱਗਿਆ, ਨਾ ਬਿੰਦੀ ਲੱਗੀ ਹੈ। ਇਹਨੂੰ ਕੋਲੋਂ ਲਾਉਣਾ ਪੈਂਦਾ। ਕੁਛ ਅੱਖਰ ਨੇ ਐਸੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਹਰੋਂ ਲਾਉਣੇ ਪੈਂਦੇ। ਜੇ ਆਪਾਂ ਸਾਰਖਰੇ ਕਹੀਏ ਵੀ ਸਾਰਖਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖੇ ਹੋਏ ਪੜ੍ਹਦੇ, ਉਹ ਤੁਸੀਂ ਵੀ ਨਹੀਂ ਪੜ੍ਹਦੇ। ਇੱਕ ਚੇਤਾ ਰੱਖਿਓ, ਬਹੁਤ ਸਾਰੇ ਕਹਿੰਦੇ ਜਿੱਦਾਂ ਬਾਣੀ ਲਿਖੀ ਉੱਦਾਂ ਹੀ ਪੜ੍ਹਨੀ ਚਾਹੀਦੀ ਆ। ਨਹੀਂ ਗੁਰਮੁਖੋ, ਜਿੱਦਾਂ ਗੁਰੂ ਸਾਹਿਬਾਂ ਨੇ ਕਿਹਾ ਉੱਦਾਂ ਪੜ੍ਹਨੀ ਚਾਹੀਦੀ ਹੈ। ਇੱਕ ਓੰਕਾਰ, ਓੰਕਾਰ ਤਿੰਨ ਅੱਖਰ ਗੁਪਤ ਨੇ ਮੂਲ ਮੰਤਰ ਦੇ ਅੰਦਰ ਲਿਖਿਆ, ਇੱਕ ਉਹ ਹੈ, ਇੱਕ ਉਹ ਸਤਨਾਮ। ਓੰਕਾਰ ਅੱਖਰ ਕੋਲੋਂ ਲੱਗਦਾ। ਕਿੰਨੀ ਵਾਰ ਇੱਕ ਓੰਕਾਰ ਗੁਰੂ ਗ੍ਰੰਥ ਬਾਹਰੋਂ ਹੀ ਪੈਂਦੇ, ਬਾਕੀ ਅਧਕ ਤੇ ਬਿੰਦੀ ਜੇ ਤੁਸੀਂ ਨਹੀਂ ਲਾਓਗੇ ਅਰਥ ਸਪਸ਼ਟ ਨਹੀਂ ਹੋਵੇਗਾ। ਜੈ ਜੈ ਪੇਖੋਂ ਤੈ ਹਜੂਰ, ਜਿੱਥੇ ਦੇਖੀਏ ਉੱਥੇ ਹਜੂਰ ਹੈ। ਜੇ ਤੁਹਾਨੂੰ ਇਹ ਜੇ ਦੂਜੇ ਨੂੰ ਗੱਲ ਕਹੀਏ ਜੈ ਜੈ ਪੇਖੋ, ਇਹ ਫਿਰ ਦੂਜਿਆਂ ਵਾਸਤੇ ਹੋ ਗਿਆ। ਜੇ ਤੁਸੀਂ ਬਿੰਦੀ ਲਾਓਗੇ ਫਿਰ ਆਪਣੇ ਵਾਸਤੇ ਹੈ। ਤੈ ਹਜੂਰ ਦੂਰ ਕਤੋਂ ਨਾ ਜਾਈ, ਰੱਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਇੱਥੇ ਬਿੰਦੀ ਲੱਗੂਗੀ। ਜਿੱਦਾਂ ਸੋਰਠ ਰਾਗ ਦੇ ਅੰਦਰ ਆਉਂਦਾ ਹੈ, ਰਾਮ ਨਾਮ ਮਨ ਲਾਗਾ ਜਮ ਲਜਾਏ ਕਰ ਭਾਗਾ। ਇਹਦਾ ਜੇ ਅਰਥ ਕਰੀਏ ਤੇ ਜੇ ਰਾਮ ਦੇ ਨਾਮ ਦੇ ਨਾਲ ਮਨ ਲੱਗ ਗਿਆ, ਜਮ ਲੈ ਕੇ ਭੱਜ ਗਿਆ, ਉਹਦੇ ਉੱਤੇ ਅਧਕ ਕੋਲੋਂ ਲਾਉਣਾ ਪਵੇਗਾ। ਰਾਮ ਨਾਮ ਮਨ ਲਾਗਾ ਜਮ ਲੱਜਾ ਇਹ ਕਰ ਭਾਗਾ, ਲੱਜਤ ਸ਼ਰਮਸ਼ਾਰ ਹੋ ਕੇ ਜਮ ਭੱਜ ਗਿਆ। ਗੁਰਮੁਖਾਂ ਦੀ ਸੰਗਤ ਤੋਂ ਬਿਨਾਂ ਬਾਣੀ ਸ਼ੁੱਧ ਨਹੀਂ ਹੋ ਸਕਦੀ। ਤੁਸੀਂ ਜਿੰਨਾ ਮਰਜ਼ੀ ਬਾਣੀ ਪੜ੍ਹ ਲਓ, ਇਹ ਬਾਣੀ ਦੇ ਅਰਥ ਜਾਂ ਬਾਣੀ ਸ਼ੁੱਧ ਕਿਸੇ ਗੁਰਮੁਖ ਦੀ ਸੰਗਤ ਤੋਂ ਬਿਨਾਂ ਨਹੀਂ ਹੋਣੀ। ਦੂਰ ਕਤੋਂ ਨਾ ਜਾਈ, ਰੱਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ।
ਸਾਰਿਆਂ ਦੇ ਅੰਦਰ ਘਟ ਘਟ ਮੈਂ ਹਰ ਜੂ ਵਸੇ ਸੰਤ ਨ ਕਹਿਓ ਪੁਕਾਰ। ਹਰੇਕ ਪੁਰਖ ਦੇ ਅੰਦਰ ਪਰਮੇਸ਼ਰ ਹੈ, ਹਰੇਕ ਕੀੜੀ ਤੋਂ ਲੈ ਕੇ ਹਾਥੀ ਤੱਕ ਹਰੇਕ ਦੇ ਅੰਦਰ। ਜਦੋਂ ਕਿਸੇ ਤੇ ਪਰਮੇਸ਼ਰ ਖੁਸ਼ ਹੋ ਜਾਂਦਾ, ਦੁਨੀਆ ਮਿਹਰਬਾਨ ਹੋ ਜਾਂਦੀ, ਕਿਉਂਕਿ ਸਾਰਿਆਂ ਦੇ ਵਿੱਚ ਉਹ ਹੈ। ਜਦੋਂ ਦੁਨੀਆ ਕਿਸੇ ਨੂੰ, ਰੱਬ ਕਿਸੇ ਨੂੰ ਮਾੜਾ ਕਹਿਣ ਲੱਗ ਜਾਂਦਾ, ਰੱਬ ਦੇ ਅੰਦਰੋਂ ਕੋਈ ਬੰਦਾ ਗਿਰ ਜਾਂਦਾ ਤੇ ਦੁਨੀਆ ਦੀ ਨਿਗਾਹ ਵਿੱਚੋਂ ਗਿਰ ਜਾਂਦਾ, ਕਿਉਂਕਿ ਸਾਰਿਆਂ ਦੇ ਅੰਦਰ ਬੈਠਾ। ਤ੍ਰੇਤੇ ਯੁੱਗ ਦੇ ਵਿੱਚ ਇੱਕ ਬੰਦੇ ਨੂੰ ਦੁਨੀ ਰੱਬ ਨੇ ਮਾੜਾ ਕਿਹਾ, ਸਾਰੀ ਦੁਨੀਆ ਅੱਜ ਰਾਵਣ ਨੂੰ ਮਾੜਾ ਗਿਣਦੀ ਹੈ, ਕਿਸੇ ਨੇ ਚੰਗਾ ਨਹੀਂ ਕਿਹਾ, ਦੁਨੀਆ ਦੇ ਅੰਦਰ ਹੀ ਮਾੜਾ ਹੋ ਗਿਆ। ਦੁਆਪਰ ਯੁੱਗ ਦੇ ਅੰਦਰ ਭਗਵਾਨ ਕ੍ਰਿਸ਼ਨ ਦੇ ਨਾਲ ਬੈਰ ਕੀਤਾ ਕੰਸ ਨੇ, ਤੇ ਅੱਜ ਸਾਰੀ ਦੁਨੀਆ ਕੰਸ ਨੂੰ ਦੁਸ਼ਮਣ ਗਿਣਦੀ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਬੈਰ ਕੀਤਾ ਔਰੰਗਜ਼ੇਬ ਨੇ, ਅੱਜ ਸਾਰੀ ਦੁਨੀਆ ਔਰੰਗਜ਼ੇਬ ਨੂੰ ਮਾੜਾ ਗਿਣਦੀ ਹੈ। ਹਰੇਕ ਪੁਰਖ ਦੇ ਅੰਦਰ ਘਟ ਘਟ ਮੈਂ ਹਰ ਜੂ ਬਸੈ ਸੰਤ ਨ ਕਹਿਓ ਪੁਕਾਰ। ਗੁਰਮੁਖੋ, ਹਰੇਕ ਦੁੱਧ ਵਿੱਚ ਮੱਖਣ ਹੈ, ਹਰੇਕ ਸਰੀਰ ਵਿੱਚ ਰੱਬ ਹੈ। ਇਹ ਵੀ ਚੇਤਾ ਰੱਖਿਓ, ਇਹ ਨਹੀਂ ਵੀ ਉਦਾਸੀ ਮਹਾਤਮਾ ਰੱਬ ਦੀ ਪ੍ਰਾਪਤੀ ਕਰੂਗੇ ਜਾਂ ਸਿੱਖ ਧਰਮ ਵਾਲੇ ਕਰੂਗੇ ਜਾਂ ਮੁਸਲਮਾਨ ਕਰੂਗੇ ਜਾਂ ਹਿੰਦੂ ਕਰੂਗੇ। ਸਾਰਿਆਂ ਸਰੀਰਾਂ ਵਿੱਚ ਪਰਮੇਸ਼ਰ ਹੈ ਤੇ ਸਾਰੇ ਦੁੱਧ ਵਿੱਚ ਘੇ ਹੈ। ਦੁੱਧ ਵਿੱਚੋਂ ਮੱਖਣ ਪ੍ਰਗਟ ਕਰਨਾ ਤੇ ਹਿੰਦੂ ਵੀ ਉੱਦਾਂ ਕੱਢੂਗਾ, ਮੁਸਲਮਾਨ ਵੀ ਉੱਦਾਂ ਕੱਢੂਗਾ ਤੇ ਸਿੱਖ ਵੀ ਉੱਦਾਂ ਕੱਢੂਗਾ। ਇਹ ਤਾਂ ਗੱਲ ਹੈ ਨਹੀਂ ਕਿ ਸਿੱਖਾਂ ਦਾ ਤਰੀਕਾ ਹੋਰ ਹੈ, ਹਿੰਦੂਆਂ ਦਾ ਤਰੀਕਾ ਹੋਰ ਹੈ, ਮੁਸਲਮਾਨਾਂ ਦਾ ਤਰੀਕਾ ਹੋਰ ਹੈ। ਪੈ ਦੁੱਧ ਚੋਂ ਮੱਖਣ ਕੱਢਣਾ ਵੱਖਰੇ ਵੱਖਰੇ ਤਰੀਕੇ ਨਾਲ ਕੱਢਿਆ। ਇਸੇ ਤਰ੍ਹਾਂ ਸਰੀਰ ਵਿੱਚ ਰੱਬ ਹੈ, ਇਹਦੇ ਵਿੱਚੋਂ ਰੱਬ ਵਿੱਚ ਕੱਢਿਆ। ਹਿੰਦੂ ਨੇ ਵੀ ਉਸੇ ਤਰ੍ਹਾਂ ਹੀ ਕੱਢਿਆ, ਮੁਸਲਮਾਨ ਨੇ ਵੀ ਉਸੇ ਤਰ੍ਹਾਂ ਕੱਢਿਆ, ਸਿੱਖ ਨੇ ਵੀ ਉਸੇ ਤਰ੍ਹਾਂ ਕੱਢਿਆ। ਉਹ ਵੱਖਰੀ ਗੱਲ ਹੈ, ਭੇਖ ਵੱਖਰਾ ਵੱਖਰਾ ਹੈ, ਰੰਗ ਵੱਖਰੇ ਵੱਖਰੇ ਹੈ। ਚਾਟੀ ਕਿਸੇ ਦੀ ਲਾਲ ਹੋ ਸਕਦੀ ਹੈ, ਕਿਸੇ ਦੀ ਹਰੀ ਹੋ ਸਕਦੀ ਹੈ, ਕਿਸੇ ਦੀ ਚਿੱਟੀ ਹੋ ਸਕਦੀ ਹੈ, ਕਿਸੇ ਦੀ ਨੀਲੇ ਰੰਗ ਦੀ ਹੋ ਸਕਦੀ ਹੈ। ਉੱਪਰੋਂ ਬਰਤਨ ਜਿਸ ਤਰ੍ਹਾਂ ਦਾ ਮਰਜ਼ੀ ਹੋ ਸਕਦਾ ਹੈ, ਉਹਦੇ ਵਿੱਚੋਂ ਮੱਖਣ ਕੱਢਣਾ। ਗੁਰਮੁਖੋ ਸ਼ਬਦ ਨਾਲ ਜੁੜਨਾ। ਉਦਾਸੀ ਮਹਾਤਮਾ ਵੀ ਸ਼ਬਦ ਨਾਲ ਜੁੜਿਆ, ਮੁਸਲਮਾਨ ਵੀ ਸ਼ਬਦ ਨਾਲ ਜੁੜਿਆ, ਸਿੱਖ ਵੀ ਸ਼ਬਦ ਨਾਲ ਜੁੜਿਆ। ਜੇ ਕੋਈ ਕਹੇ ਵੀ ਇਹ ਵੱਖਰਾ ਤਰੀਕਾ, ਵੱਖਰਾ ਤਰੀਕਾ ਕੋਈ ਨਹੀਂ ਹੈ, ਤਰੀਕਾ ਇੱਕੋ ਹੀ ਹੈ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਹੈ ਆਧਾਰ। ਮਧਾਣੀ ਸਾਰਿਆਂ ਨੂੰ ਪਾਉਣੀ ਪਊਗੀ ਸਿਮਰਨ ਦੀ। ਜੇ ਕਹੇ ਵੀ ਮੁਸਲਮਾਨ ਕਹੇ ਮੈਂ ਤਾਂ ਮਧਾਣੀ ਪਾਉਣੀ ਨਹੀਂ ਹੈ, ਸਿੱਖ ਕਹੇ ਮੈਂ ਤਾਂ ਪਾਉਣੀ ਨਹੀਂ ਹੈ, ਹਿੰਦੂ ਕਹੇ ਮੈਂ ਤਾਂ ਪਾਉਣੀ ਪਾਉਣੀ ਕਿਉਂ ਨਹੀਂ ਬਈ? ਮਧਾਣੀ ਤੋਂ ਬਿਨਾਂ ਤਾਂ ਮੱਖਣ ਆਉਣਾ ਨਹੀਂ ਹੈ। ਸ਼ਬਦ ਨੂੰ, ਜਿਹੜਾ ਸ਼ਬਦ ਹੈ ਉਹਨੂੰ ਰਟਣਾ ਪਊਗਾ, ਉਹਦੇ ਸ਼ਬਦ ਦੀ ਅਭਿਆਸ ਕਰਨਾ ਪਵੇਗਾ, ਸ਼ਬਦ ਦੀ ਕਮਾਈ ਕਰਨੀ ਪਵੇਗੀ। ਜਿੰਨਾ ਅਵਸਥਾ ਵਿੱਚੋਂ ਦੁੱਧ ਲੰਘਦਾ ਨਾ, ਉਨੀ ਅਵਸਥਾ ਵਿੱਚੋਂ ਸਰੀਰ ਨਿਕਲਦਾ। ਇਹ ਵੀ ਚੇਤਾ ਰੱਖਿਓ।
ਜਿੰਨੀਆਂ ਅਵਸਥਾ ਦੁੱਧ ਦੀਆਂ, ਉਨੀਆਂ ਅਵਸਥਾ ਸਰੀਰ ਦੀਆਂ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚਖੰਡ ਨੂੰ ਗਏ, ਉਹ ਵੱਖਰੀਆਂ ਵੱਖਰੀਆਂ ਪੁਰੀਆਂ ਵਿੱਚ ਹੋ ਕੇ ਗਏ। ਜਦੋਂ ਪ੍ਰਹਲਾਦ ਦੀ ਪੁਰੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਗਏ ਤੇ ਪ੍ਰਹਲਾਦ ਨੇ ਇੱਕ ਸਵਾਲ ਰੱਖਿਆ, ਅੱਜ ਵੀ ਪੜ੍ਹ ਲਿਓ, ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਲਿਖਿਆ ਹੋਇਆ ਹੈ। ਪ੍ਰਹਲਾਦ ਨੇ ਸਵਾਲ ਕੀਤਾ ਗੁਰੂ ਨਾਨਕ ਦੇਵ ਮਹਾਰਾਜ। ਪ੍ਰਹਲਾਦ ਕਹਿਣ ਲੱਗਿਆ, ਕੌਣ ਆਛਾ ਬਾਸਨ ਕੀਨਾ, ਕੌਣ ਆਛਾ ਦੂਧ ਮਥ ਲੀਨਾ, ਕੌਣ ਸਮਾਨ ਵਿੱਚ ਸਮਾਇਆ, ਕੌਣ ਸੰਗ ਲੈ ਦਹੀਂ ਜਮਾਇਆ। ਇਹ ਪ੍ਰਹਲਾਦ ਨੇ ਸਵਾਲ ਰੱਖਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਇਹਦਾ ਜਵਾਬ ਦਿੱਤਾ। ਫਿਰ ਕਹਿੰਦੇ, ਤਨ ਧੋਏ ਆਛਾ ਬਾਸਨ ਕੀਨਾ, ਸਰੀਰ ਨੂੰ ਇਸ਼ਨਾਨ ਕਰਨਾ ਪਊਗਾ। ਮਤ ਕੋਈ ਭੁਲੇਖਾ ਕਹੇ ਮੈਂ ਇਸ਼ਨਾਨ ਨਹੀਂ ਕਰਨਾ। ਤਨ ਧੋਏ ਆਛਾ ਬਾਸਨ ਕੀਨਾ, ਖਿਮਾ ਚੋਏ ਦੂਧ ਮਥ ਲੀਨਾ। ਜਿਹਦੇ ਅੰਦਰ ਦਇਆ ਨਹੀਂ ਹੈ ਤੇ ਉਹਦੇ ਅੰਦਰ ਧਰਮ ਕਦੀ ਨਹੀਂ ਖੜਾ ਹੋ ਸਕਦਾ। ਮਤ ਭੁਲੇਖਾ ਧੌਲ ਧਰਮ ਦਇਆ ਕਾ ਪੂਤ। ਉਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਸਿੱਧਾਂ ਨੇ ਕਿਹਾ ਸੀ, ਮਹਾਰਾਜ ਧਰਤੀ ਬੌਲਦ ਦੇ ਆਸਰੇ ਖੜੀ ਹੈ। ਕਹਿੰਦੇ ਬੌਲਦ ਨੇ ਕਿੱਦਾਂ ਚੱਕੀ ਹੈ? ਕਹਿੰਦੇ ਜੀ ਸਿੰਗਾਂ ਤੇ ਚੱਕੀ ਹੋਈ ਹੈ। ਕਹਿੰਦੇ ਸਤਿਗੁਰੂ ਜੀ ਕਹਿਣ ਲੱਗੇ, ਫਿਰ ਬੌਲਦ ਕਾਹਤੇ ਖੜਾ? ਕਹਿੰਦੇ ਥੱਲੇ ਧਰਤੀ ਤੇ ਖੜਾ। ਕਹਿੰਦੇ ਉਹ ਵੀ ਤਾਂ ਕਾਸੇ ਦੇ ਆਸਰੇ ਖੜੀ ਹੋਊਗੀ। ਕਹਿੰਦੇ ਉਹ ਵੀ ਬੌਲਦ ਨੇ ਚੱਕੀ ਆ। ਕਹਿੰਦੇ ਉਹ ਕਾਹਤੇ ਖੜਾ? ਫਿਰ ਗੁਰੂ ਨਾਨਕ ਦੇਵ ਮਹਾਰਾਜ ਨੇ ਭੁਲੇਖਾ ਕੱਢਿਆ। ਕਹਿੰਦੇ ਧੌਲ ਭਾਈ ਧਰਮ ਹੈ, ਧਰਮ ਦੇ ਆਸਰੇ ਖੜੀ ਹੈ, ਸੱਚ ਦੇ ਆਸਰੇ। ਧੌਲ ਧਰਮ ਦਇਆ ਕਾ ਪੂਤ, ਉਹ ਦਇਆ ਦਾ ਪੁੱਤਰ ਹੈ ਬੌਲਦ। ਜੇ ਦਇਆ ਹੈ ਨਹੀਂ ਤੇ ਧਰਮ ਹੈ ਨਹੀਂ। ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਨੇ ਸਿਰ ਦਿੱਤਾ, ਦੂਜੇ ਨੰਬਰ ਤੇ ਭਾਈ ਧਰਮ ਸਿੰਘ ਆਇਆ। ਰਮਾਇਣ ਦਾ ਵੀ ਸ਼ਬਦ ਹੈ, ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ, ਤੁਲਸੀ ਦਇਆ ਨਾ ਛੋਡੀਏ ਜਬ ਲਗ ਘਟ ਮੈਂ ਪ੍ਰਾਣ। ਹਿੰਦੂ ਅੰਦਰ ਦਇਆ ਨਹੀਂ ਤਾਂ ਸਮਝ ਲਓ ਉਹਦਾ ਧਰਮ ਨਹੀਂ। ਮੁਸਲਮਾਨ ਅੰਦਰ ਧਰਮ ਦਇਆ ਨਹੀਂ, ਸਮਝ ਲਓ ਧਰਮ ਨਹੀਂ। ਸਿੱਖ ਅੰਦਰ ਦਇਆ ਨਹੀਂ ਤੇ ਸਮਝ ਲਓ ਧਰਮ ਨਹੀਂ। ਜਿੰਨੀਆਂ ਅਵਸਥਾ ਵਿੱਚ ਦੁੱਧ ਗੁਜ਼ਰੂਗਾ ਉਨੀਆਂ ਅਵਸਥਾ ਵਿੱਚ ਸਤਿਗੁਰੂ ਜੀ ਕਹਿੰਦੇ ਖਿਮਾ ਚੋਏ ਦੂਧ ਮਥ ਲੀਨਾ, ਲਗਨ ਅਗਨ ਦਾ ਤਾਉ ਬਣਾਇਆ। ਜਦ ਦੁੱਧ ਨੂੰ ਜਾਗ ਲਾਈਏ ਨਾ, ਦੁੱਧ ਨੂੰ ਗਰਮ ਕਰਨਾ ਪੈਂਦਾ, ਭੱਠੀ ਤੇ ਚਾੜਨਾ ਪੈਂਦਾ। ਮਤ ਭੁਲੇਖਾ ਠੰਡੇ ਦੁੱਧ ਨੂੰ ਜਾਗ ਲਾ ਦੇ, ਉਹਦਾ ਕੁਛ ਨਹੀਂ ਬਣੂਗਾ, ਖਰਾਬ ਹੋ ਜਾਊਗਾ। ਜਿਹੜੇ ਸਿਆਣੇ ਬੰਦੇ, ਮੁਸਲਮਾਨ ਨੂੰ ਵੀ ਉਹ ਦੁੱਧ ਅੱਗ ਤੇ ਚਾੜਨਾ ਪਊ, ਸਿੱਖ ਨੂੰ ਵੀ, ਹਿੰਦੂ ਨੂੰ ਵੀ। ਜੇ ਕੋਈ ਕਹੇ ਕੱਚੇ ਦੁੱਧ ਨੂੰ ਮੇਰਾ ਜਾਗ ਲੱਗ ਜਾਵੇ, ਫਟ ਜਾਣਾ, ਉਹਦਾ ਕੁਛ ਵੀ ਨਹੀਂ ਬਣਨਾ, ਸਿੱਟਣਾ ਪਊਗਾ ਉਹ। ਲਗਨ ਅਗਨ ਦਾ ਤਾਉ ਬਣਾਇਆ, ਲਗਨ ਲੱਗਣੀ ਚਾਹੀਦੀ ਹੈ, ਮੈਂ ਇਹ ਕੰਮ ਕਰਨਾ। ਸੰਤ ਸੰਗ ਲੈ ਦਹੀਂ ਜਮਾਇਆ। ਜਦੋਂ ਦੁੱਧ ਗਰਮ ਹੋ ਜਾਂਦਾ ਨਾ, ਸੰਤਾਂ ਦੀ ਸੰਗਤ, ਆਮ ਤੌਰ ਤੇ ਜਦੋਂ ਸਾਡੇ ਘਰਾਂ ਜੰਮਣ ਮੁੱਕ ਜਾਂਦਾ ਨਾ, ਕਈ ਜਾਗ ਕਹਿ ਦਿੰਦੇ, ਕੋਈ ਜੰਮਣ ਕਹਿ ਦਿੰਦਾ, ਉਹ ਦੂਜੇ ਘਰੋਂ ਲੱਸੀ ਲਿਆਉਣੀ ਪੈਂਦੀ ਹੈ। ਕਹਿੰਦੇ ਥੋੜ੍ਹਾ ਜਿਹਾ ਜਾਗ ਲੈ ਆ ਉਹਨਾਂ ਦੇ ਘਰੋਂ। ਜੇ ਉਹ ਜਾਗ ਨਾ ਲਾਈਏ ਤੇ ਆਪਣਾ ਦੁੱਧ ਜੰਮਦਾ ਨਹੀਂ ਹੈ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਵੀ ਜੰਮਣ ਕਿੱਥੋਂ ਮਿਲਣਾ, ਉਹ ਸਾਨੂੰ ਤਰੀਕਾ ਦੱਸ ਦਿੱਤਾ ਉਹਨੇ, ਕਹਿੰਦੇ ਇੱਥੋਂ ਮਿਲੂਗਾ। ਜੇ ਤੁਹਾਨੂੰ ਪਤਾ ਨਹੀਂ ਵੀ ਜੰਮਣ ਕਿੱਥੋਂ ਮਿਲਣਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦੱਸ ਦਿੱਤਾ, ਕਹਿੰਦੇ ਫਲਾਨੀ ਜਗ੍ਹਾ ਤੋਂ ਜੰਮਣ ਲੈ ਆਓ। ਕਬੀਰ ਸਾਹਿਬ ਕਹਿੰਦੇ, ਕਬੀਰ ਮਾਇਆ ਡੋਲਨੀ ਪਵਨ ਝਕੋਲਨ ਹਾਰ, ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਤਤ ਵਸਤੂ ਸੰਤਾਂ ਨੇ ਕੱਢ ਲਈ, ਲੱਸੀ ਲੋਕਾਂ ਦੇ ਕੰਮ ਆ ਗਈ। ਲੱਸੀ ਐਵੇਂ ਨਹੀਂ ਗਈ, ਉਹ ਥੋੜ੍ਹੀ ਥੋੜ੍ਹੀ ਲੋਕ ਲੈ ਗਏ। ਅੱਗੇ ਤੋਂ ਅੱਗੇ ਸੰਤ ਮਹਾਤਮਾ ਪਰੋਸਾਉਂਦੇ ਰਹੇ, ਥੋੜ੍ਹੀ ਥੋੜ੍ਹੀ ਲੱਸੀ ਲੈ ਕੇ ਜਾਗ ਲਾਉਂਦੇ ਰਹੇ, ਉਹਨਾਂ ਦੇ ਵਿੱਚੋਂ ਵੀ ਮੱਖਣ ਨਿਕਲਦਾ ਰਿਹਾ। ਇਹ ਤਰੀਕਾ ਹੈ। ਜਿੰਨੀਆਂ ਅਵਸਥਾ ਵਿੱਚ ਦੁੱਧ ਗੁਜ਼ਰਿਆ ਉਨੀਆਂ ਵਿੱਚ, ਮੇਰੇ ਕੋਲ ਸਮਾਂ ਨਹੀਂ, ਜੇ ਇਹਨੂੰ ਮੈਂ ਵਿਸਤਾਰ ਨਾਲ ਖੋਲ੍ਹ ਕੇ ਦੱਸਾਂ ਤਾਂ ਉਨੀਆਂ ਅਵਸਥਾ ਵਿੱਚ ਹੀ ਗੁਜ਼ਰਨਾ ਪਊਗਾ। ਸੋ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਬੈਠੇ ਹਾਂ, ਜੀਵਨ ਸਫਲਾ ਕਰਨ ਵਾਸਤੇ ਬੈਠੇ ਹਾਂ। ਇੱਕ ਗੱਲ ਹੋਰ ਚੱਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਚੇਤੇ ਰੱਖਿਓ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬੜੇ ਬਚਨ ਲਿਖੇ ਜੀਵ ਨੂੰ ਸਮਝਾਉਣ ਵਾਸਤੇ। ਇਹ ਡੰਗਰਾਂ ਨੂੰ ਸਮਝਾਉਣ ਨੂੰ ਨਹੀਂ ਹੈ, ਕਿਉਂਕਿ ਡੰਗਰ ਨੂੰ ਤਾਂ ਸਮਝ ਨਹੀਂ ਲੱਗਣੀ, ਇੱਕ ਬੰਦੇ ਨੂੰ ਸਮਝਾਉਣ ਵਾਸਤੇ ਹੀ ਹੈ। ਇੱਕੋ ਇੱਕ ਚੁਰਾਸੀ ਲੱਖ ਜੂਨ ਵਿੱਚੋਂ ਇੱਕੋ ਇੱਕ ਜੂਨ ਹੈ, ਜਿਹਨੂੰ ਸਮਝਾਉਣ ਵਾਸਤੇ ਵੇਦ, ਸ਼ਾਸਤਰ, ਗ੍ਰੰਥ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪੁਰਾਣ, ਇਹ ਸਾਰੇ ਇਹਨੂੰ ਸਮਝਾਉਣ ਵਾਸਤੇ ਲਿਖੇ ਆ। ਜਿਹੜਾ ਧਰਮ ਹੈ, ਧਰਮ ਦੇ ਵਿੱਚ ਕਈ ਤਰ੍ਹਾਂ ਦੇ ਪਖੰਡ ਵੀ ਚੱਲ ਜਾਂਦੇ ਆ। ਸਿੱਖ ਧਰਮ ਵਿੱਚ ਵੀ ਹੈ, ਹਿੰਦੂ ਵਿੱਚ ਵੀ ਹੈ, ਮੁਸਲਮਾਨਾਂ ਵਿੱਚ ਵੀ ਹੈ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ, ਕਰਮ ਧਰਮ ਪਾਖੰਡ ਜੋ ਦੀਸੈ। ਜਿਹੜਾ ਧਰਮ ਦੇ ਪਖੰਡ ਕਰਕੇ ਦੱਸੇ ਵੀ ਮੈਂ ਸਿੱਖ ਧਰਮ ਵਿੱਚ ਮੋਹਰੀ ਹਾਂ, ਮੈਂ ਮੇਰੇ ਵਰਗਾ ਕੋਈ ਬਾਣੀ ਨਹੀਂ ਪੜ੍ਹਦਾ, ਦਿਖਾਵਾ ਰੱਖੇ, ਤਿਨ ਜਮ ਜਾਗਾਤੀ ਲੂਟੈ, ਉਹਨੂੰ ਜਾਗਦੇ ਨੂੰ ਜਮ ਲੁੱਟ ਕੇ ਲੈ ਜਾਊਗਾ। ਨਿਰਵਾਣ kirtan ਗਾਵੋ ਕਰਤੇ ਕਾ। ਨਿਰਵਾਣ ਹੁੰਦਾ ਨਾ ਤਾਂ ਗਾਉਣ ਵਾਲੇ ਦੇ ਅੰਦਰ ਇੱਛਾ ਹੋਵੇ ਮੈਂ ਪੈਸੇ ਲੈਣੇ ਆ, ਅੰਦਰ ਕੋਈ ਭਾਵਨਾ ਨਾ ਹੋਵੇ, ਪਿਆਰ ਵਿੱਚ ਗਾਵੇ। ਇੱਕ ਹੋਰ ਚੇਤਾ ਰੱਖਿਓ, ਕਲਯੁਗ ਮੈਂ kirtan ਪ੍ਰਧਾਨਾ ਕਹਿ ਦਿੰਦੇ ਆ ਸਟੇਜ ਸੈਕਟਰੀ, ਗੁਰਮੁਖੋ ਪ੍ਰਧਾਨਤਾ ਤਾਂ ਪਿੰਡ ਦੀ ਨਹੀਂ ਮਿਲਦੀ, ਜੇ ਬਾਣੀ ਵਿੱਚੋਂ kirtan ਦੀ ਪ੍ਰਧਾਨਤਾ ਲੈਣੀ ਹਰੇਕ ਨੂੰ ਨਹੀਂ ਮਿਲਦੀ। ਗੁਰਮੁਖ ਜਪੀਏ, ਇਹ ਗੁਰਮੁਖਾਂ ਦੀ ਅਵਸਥਾ ਹੈ। ਇੱਕ ਹੋਰ ਚੇਤਾ ਰੱਖਿਓ, katha ਤਾਂ ਹਰੇਕ ਹੀ ਸੁਣ ਲੂਗਾ, kirtan ਵਿੱਚ ਰਸ ਹਰੇਕ ਨੂੰ ਨਹੀਂ ਆਊਗਾ।
ਜਿਹਦੀ ਅਵਸਥਾ ਉੱਚੀ ਹੋ ਜਾਂਦੀ ਆ ਉਹ ਗਾਉਣ ਲੱਗ ਜਾਂਦਾ, ਜਿਹਦੇ ਅੰਦਰ ਪ੍ਰੇਮ ਪੈਦਾ ਹੁੰਦਾ ਉਹ ਗਾਉਣ ਲੱਗ ਜਾਂਦਾ। ਤੁਸੀਂ ਵੀ ਜਦ ਕਿਸੇ ਦੇ ਅੰਦਰ ਪ੍ਰੇਮ, ਉਹ ਪ੍ਰੇਮ ਵਿੱਚ ਗਾਊਗਾ। gurbani ਗਾਵੋ ਭਾਈ ਪ੍ਰੇਮ ਵਿੱਚ। ਮੀਰਾਂ ਬਾਈ ਨੇ ਗਾਇਆ, ਉਹਨੇ ਤੂੰਬਾ ਲੈ ਕੇ ਗਾਇਆ, ਸੂਰਦਾਸ ਨੇ ਤੂੰਬਾ ਲੈ ਕੇ ਗਾਇਆ, ਜਾਂ ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ ਗਾਇਆ ਉਹਨਾਂ ਦੇ ਅੰਦਰ ਪ੍ਰੇਮ ਜਾਗਿਆ, ਉਹਨਾਂ ਦੇ ਅੰਦਰ ਕੋਈ ਇੱਛਾ ਤਾਂ ਨਹੀਂ ਸੀ ਹੈ। ਨਿਰਵਾਣ ਉਹ ਹੈ ਕਿ ਨਾ ਤਾਂ kirtan ਕਰਨ ਵਾਲੇ ਦੇ ਅੰਦਰ ਕੋਈ ਇੱਛਾ ਹੋਵੇ, ਉਹ ਦੂਜੇ ਤੇ ਅਸਰ ਕਰੂਗਾ। ਜੇ ਖੁਸ਼ਕ ਗਿਆਨ ਹੈ, ਕਥਾਵਾਚਕ ਵੀ ਤੇ ਕੀਰਤਨੀਆਂ ਵੀ ਖੁਸ਼ਕ ਹੈ, ਉਹ ਸਿਰਫ ਕਿਸੇ ਕਾਰਨ ਕਰਕੇ ਆਪਣੀ ਉਪਜੀਵਿਕਾ ਵਾਸਤੇ ਹੀ ਤੁਹਾਨੂੰ kirtan ਸੁਣਾਉਣ ਆਇਆ। ਉਹ ਤਾਂ ਇੱਦਾਂ ਹੈ, ਸੁੱਕੀ ਮਿੱਟੀ ਚੱਕ ਕੇ ਕੰਧ ਨਾਲ ਮਾਰ ਦਿਓ, ਲੱਗਦੀ ਨਹੀਂ ਹੈ, ਕਿਉਂਕਿ ਖੁਸ਼ਕ ਹੈ, ਉਹਦੇ ਵਿੱਚ ਬਰਾਗ ਤਾਂ ਹੈ ਨਹੀਂ, ਪ੍ਰੇਮ ਤਾਂ ਹੈ ਨਹੀਂ। ਜਦੋਂ ਪ੍ਰੇਮ ਕਿਸੇ ਜ਼ਿਆਦਾ ਆਉਂਦਾ, ਅੱਖਾਂ 'ਚ ਅਥਰੂ ਆਂਸੂ ਖੁਸ਼ੀ 'ਚ ਵੀ ਆ ਜਾਂਦੇ ਆ, ਬਰਾਗ ਵਿੱਚ ਵੀ ਆ ਜਾਂਦੇ ਆ। ਉਹ ਜਦ ਕਿਸੇ ਅੰਦਰ ਪ੍ਰੇਮ ਹੁੰਦਾ ਤੇ ਉਹਦੇ ਅੰਦਰ ਉਹਦਾ ਗਿਆਨ ਫਿਰ ਖੁਸ਼ਕ ਨਹੀਂ ਰਹਿੰਦਾ। ਉਹ ਮਿੱਟੀ ਨੂੰ ਗਿੱਲੀ ਕਰਕੇ ਕੰਧ ਤੇ ਮਾਰੋ, ਜਿੱਥੇ ਥੋਬਾ ਮਾਰੋਗੇ ਉੱਥੇ ਚਿੰਬੜ ਜਾਊ। ਉਹ ਅੱਜ ਇਹੀ ਘਾਟ ਪਈ ਹੈ, ਨਿਰਵਾਣ kirtan ਵਾਲੇ ਮਿਲਦੇ ਨਹੀਂ ਤੇ ਮੋਹਰੇ ਭਾਵਨਾ ਪੇ ਉੱਦਾਂ ਦੇ ਉਹ ਧਰਤੀ ਵੀ ਮਾੜੀ ਹੈ। ਜੇ ਮੋਹਰੇ ਧਰਤੀ ਮਾੜੀ ਤੇ ਮੀਂਹ ਪੈਂਦਾ ਨਹੀਂ ਹੈ ਤਾਂ ਉੱਥੇ ਜੰਮਦਾ ਵੀ ਕੁਛ ਨਹੀਂ ਹੈ। ਕਿੰਨਾ ਪ੍ਰਚਾਰ ਹੈ ਨੈਟਾਂ ਤੇ, ਫੋਨਾਂ ਤੇ, ਕਿਉਂ ਕੌਮ ਥੱਲੇ ਨੂੰ ਗਈ ਹੈ, ਕਿਉਂ ਧਰਮ ਥੱਲੇ ਨੂੰ ਗਏ ਹੈ? ਕਾਰਨ ਇਹੀ ਹੈ, ਨਿਰਵਾਣ kirtan ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੈ। ਇੱਕ ਨਿਮਖ ਪਾਤਰ ਵੀ ਜੇ ਸਰਦਾ ਪ੍ਰੇਮ ਵਾਲਾ ਗੁਰਮੁਖ ਬਚਨ ਕਰ ਦੇਵੇ, ਦੂਜੇ ਦੇ ਹਿਰਦੇ 'ਚ ਖੁੱਭ ਜਾਂਦਾ। ਕਮਾਨ ਤਕੜੀ ਹੋਵੇ ਤੀਰ ਫਿਰ ਉਹਨਾਂ ਡੂੰਘਾ ਖੁੱਭ ਜਾਂਦਾ। ਜੇ ਕਮਾਨ ਮਾੜੀ ਹੋਵੇ, ਚੇਤਾ ਰੱਖਿਓ, ਤੀਰ ਭਾਵੇਂ ਜਿੰਨਾ ਮਰਜ਼ੀ ਚੰਗਾ ਹੋਵੇ, ਜੇ ਕਮਾਨ ਮਾੜੀ ਹੋਵੇ ਤਾਂ ਕਦੀ ਤੀਰ ਟਿਕਾਣੇ ਨਹੀਂ ਲੱਗਦਾ। ਪੁਰਾਣਿਆਂ ਸਮਿਆਂ ਵਿੱਚ ਵੇਦ ਪਾਠੀ ਜਿਹੜੇ ਸਨ, ਬ੍ਰਾਹਮਣ ਸਨ, ਸੱਤਿਆ ਵਾਲੇ ਸਨ। ਜਦੋਂ ਜਹੂਰੇ ਦੀ ਧਰਤੀ, ਦੁਆਬੇ ਦੀ ਧਰਤੀ ਤੇ ਸੱਪਾਂ ਦਾ ਜੱਗ ਆਰੰਭਿਆ, ਸਰਪ ਮੇਧ ਜੱਗ ਰੱਖਿਆ ਸੀ ਰਾਜੇ ਪ੍ਰੀਸ਼ਤ ਦੇ ਪੁੱਤਰ ਰਾਜੇ ਜਨਮੇਜੇ ਨੇ, ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਉਸ ਵੇਲੇ ਜਿਹੜੇ ਪਾਠੀ ਸਨ, ਵੇਦ ਪਾਠੀ ਸਨ, ਬ੍ਰਾਹਮਣ ਸਨ, ਸੱਤਿਆ ਵਾਲੇ ਸਨ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਲਿਖਦੇ ਆ ਕਿ ਉਸ ਵੇਲੇ ਸਾਰੇ ਸੱਪ ਜਿੰਨੇ, ਉਹਨੇ ਕਿਹਾ ਮੈਂ ਦੁਨੀਆ ਦੇ ਸੱਪ ਮਾਰ ਦੇਣੇ ਆ, ਸਰਪ ਮੇਧ ਜੱਗ ਰੱਖਿਆ। ਅੱਠ ਅੱਠ ਮੀਲ ਲੰਬੇ ਸੱਪ ਜੰਗਲਾਂ ਵਿੱਚੋਂ ਖਿੱਚ ਕੇ ਲਿਆ ਕੇ ਕੜਾਹਿਆਂ ਵਿੱਚ ਸੁੱਟ ਦਿੱਤੇ। ਇੱਕ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਲਿਖਤ ਹੈ, ਕਿਉਂਕਿ ਪਾਵਰ ਸੀ, ਕਮਾਨ ਵਿੱਚ ਪਾਵਰ ਸੀ ਤਾਂ ਤੀਰ ਜਿੱਥੇ ਮਾਰਨਾ ਉੱਥੇ ਲੱਗ ਜਾਣਾ ਸੀ। ਜੇ ਪਾਠੀਆਂ ਵਿੱਚ, ਹੁਣ ਗੁਰੂ ਗ੍ਰੰਥ ਸਾਹਿਬ ਵਿੱਚ ਪਾਵਰ ਤਾਂ ਹੈ, ਮੋਹਰੇ ਪਾਠੀਆਂ ਵਿੱਚ ਹੈ ਨਹੀਂ, ਨਿਤਨੇਮੀ ਹੈ ਨਹੀਂ, ਔਰ ਉਹਨਾਂ ਦਾ ਜੀਵਨ ਉੱਚਾ ਸੁੱਚਾ ਨਹੀਂ, ਤਾਂ ਹੀ ਫਿਰ ਬਾਣੀ ਕਾਟ ਨਹੀਂ ਕਰਦੀ, ਬਾਣੀ ਇਸੇ ਕਰਕੇ ਅਸਰ ਨਹੀਂ ਕਰਦੀ। ਮੋਹਰੇ ਕਮਾਨ ਮਾੜੀ ਹੈ।
ਸੋ ਗੁਰਮੁਖੋ ਬਾਣੀ ਪੜ੍ਹਿਆ ਕਰੋ ਪ੍ਰੇਮ ਦੇ ਨਾਲ, ਕੋਈ ਇਹ ਨਹੀਂ ਕਿ ਬੱਧੇ ਰੁੱਧੇ ਨਹੀਂ ਪੜ੍ਹਨੀ, ਇਹ ਕਰਿਆ ਕਰੋ ਆਪਣੇ ਜੀਵਨ ਦੇ ਸਵਾਸ ਸਫਲੇ ਕਰਨੇ ਆ। ਇਹ ਨਹੀਂ ਵੀ ਮੈਂ ਇੰਨੇ ਪਾਠ ਕਰ ਲਏ, ਇੰਨੇ ਕਰ ਲਏ, ਇਹ ਨਹੀਂ, ਗਿਣਤੀ ਨਹੀਂ ਕੋਈ ਕਰਨੀ। ਜਿੰਨੇ ਸਵਾਸ ਵੱਧ ਤੋਂ ਵੱਧ ਲੱਗ ਜਾਣ gurbani ਵਿੱਚ, ਜਿੰਨੇ ਸਵਾਸ ਵੱਧ ਤੋਂ ਵੱਧ ਨਾਮ ਵਿੱਚ ਲੱਗ ਜਾਣ, ਉਹ ਸਵਾਸ ਸਫਲੇ ਹੋ ਜਾਣ। ਗਿਣਤੀ ਨਹੀਂ ਕਰਨੀ ਰੱਬ ਨਾਲ, ਗਿਣਤੀ ਕਾਹਦੀ ਹੈ? ਆਪਣਾ ਜੀਵਨ ਸਫਲਾ ਕਰਨਾ, ਕੋਈ ਗਿਣਤੀ ਨਹੀਂ ਹੈ। ਵੇਦ ਕਤੇਬ ਸਿਮਰਤ ਅਰ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਨ ਕੀ ਨਿਰਮਲ ਸੋਈ। ਭਾਈ ਗੁਰਮੁਖੋ, ਗੁਰਮੁਖਾਂ ਦੀ ਸ਼ਬਦ ਜਦੋਂ ਬੁੱਲੇ ਸ਼ਾਹ ਨੂੰ ਰੱਬ ਦੀ ਪ੍ਰਾਪਤੀ ਹੋ ਗਈ, ਮਹਾਂਪੁਰਸ਼ਾਂ ਦਾ ਸੰਗ ਮਿਲ ਗਿਆ, ਜਿਹਨੇ ਊਠ ਕਿਤਾਬਾਂ ਨਾਲ ਲੱਦੇ ਹੋਏ ਸੀ, ਜਿਹਨੇ ਗ੍ਰੰਥ ਰੱਖੇ ਹੋਏ ਸੀ ਭਰੇ ਹੋਏ, ਉਹਨੇ ਫਿਰ ਇੱਕ ਗੱਲ ਕਹਿ ਦਿੱਤੀ, ਕਹਿੰਦਾ ਲੁੱਟ ਲਓ ਕਿਤਾਬਾਂ ਕੋਈ ਮਿਲ ਗਿਆ ਅੱਖਰ ਸੋਈ। ਕਹਿੰਦਾ ਅੱਖਰ ਮੈਨੂੰ ਕਿਤਾਬਾਂ ਚੋਂ ਕੁਛ ਨਹੀਂ ਲੱਭਿਆ, ਗਿਆਨ ਅੰਦਰੋਂ ਹੀ ਪੈਦਾ ਹੋਇਆ, ਤਤ ਗਿਆਨ ਅੰਦਰ ਹੈ। ਜਦ ਅੰਦਰ ਜਾ ਕੇ ਬਰਾਗ ਦੀ ਅਵਸਥਾ ਆ ਜਾਂਦੀ ਹੈ, ਅੰਦਰੋਂ ਹੀ ਗਿਆਨ ਉੱਠਦਾ, ਉਹਨੂੰ ਕਹਿੰਦੇ ਤਤ ਗਿਆਨ। ਉਹ ਤਤ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਹੋਇਆ। ਇਹ ਭਗਤਾਂ ਦੇ ਅੰਦਰੋਂ ਉੱਠਿਆ, ਇਹ ਬਾਹਰੋਂ ਕਿਤਾਬਾਂ ਲਿਖ ਕੇ ਗਿਆਨ ਨਹੀਂ ਆਇਆ, ਇਹ ਅੰਦਰੋਂ ਭਗਤਾਂ ਦੇ ਉੱਠਿਆ ਹੋਇਆ ਤਤ ਗਿਆਨ ਹੈ। ਸੋ ਸਾਰੇ ਭਾਈ ਜਿੰਨੇ ਤੁਸੀਂ ਬੈਠੇ ਹੋ, ਪੰਡਤ ਜੀ ਨਾਲ ਪ੍ਰੇਮ ਕਰਨੇ, ਚਲੋ ਉਹਨਾਂ ਦੇ ਪਰਿਵਾਰ ਨੇ ਉਹੀ ਮਰਜ਼ਾਦਾ ਕਾਇਮ ਰੱਖੀ ਹੈ ਤੇ ਆਪਣੇ ਜੀਵਨ ਨੂੰ ਸਫਲਾ ਕਰਨੇ। ਘੋਰ ਕਲਯੁਗ ਹੈ, ਇਸ ਸਮੇਂ ਦੇ ਅੰਦਰ ਜਿਹਦਾ ਜੁੜ ਜੂਗਾ, ਜਿਹਦੇ ਹੱਥ ਵਿੱਚ ਮੋਬਾਈਲ ਹੈ ਉਹ ਤਾਂ ਭੁਲੇਖਾ ਗਵਾ ਦੇਵੇ ਵੀ ਸੱਚਖੰਡ ਨੂੰ ਜਾਣ ਦਾ, ਉਹ ਤਾਂ ਭੁਲੇਖਾ ਗਵਾ ਦੇਵੇ, ਉਹ ਨਰਕ ਦਾ ਸਿੱਧੀ ਸੜਕ ਹੈ ਉਹਦੇ ਕੋਲ। ਇਹਨੂੰ ਕਹਿੰਦੇ ਦਲ ਦਲ, ਇਹਨੂੰ ਕਹਿੰਦੇ ਦਲ ਦਲ। ਇੱਕ ਚੀਜ਼ ਦੇਖ ਲਓ, ਨਾਲ ਦੀਆਂ ਵੀਹ ਆ ਜਾਣੀਆਂ, ਇਹਦੇ ਵਿੱਚੋਂ ਨਹੀਂ ਕੋਈ ਕੱਢ ਸਕਦਾ। ਇਹਨੂੰ ਕਹਿੰਦੇ ਤਿਤ ਸਰਬਰੜੇ ਪਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾ ਤੈ ਡੁਬੀਅਲੇ। ਇਹ ਡੁੱਬਦੇ ਦੇਖੇ ਹੈ, ਇਹ ਡੁੱਬੇ ਹੋਏ ਪੁਰਸ਼ਾਂ ਦੀ ਨਿਸ਼ਾਨੀ ਹੈ। ਇਹਦਾ ਫਾਇਦਾ ਨਹੀਂ ਲਿਆ, ਇਹਦਾ ਸੁੱਖ ਨਹੀਂ ਲਿਆ, ਡੁੱਬਣ ਵਾਲੇ ਪਾਸੇ ਨੂੰ ਤੁਰ ਪਿਆ। ਅੱਜ ਨੌਜਵਾਨ ਪੀੜ੍ਹੀ ਸਾਰੀ ਇਹਦੇ ਵਿੱਚ ਡੁੱਬ ਗਈ ਹੈ। ਜਿਹਨੇ ਤਰਨਾ ਭਾਈ ਸੰਕੋਚ ਕਰਿਆ ਕਰੋ ਇਹਨਾਂ ਚੀਜ਼ਾਂ ਤੋਂ। ਇਹੀ ਹੈ ਕਲਯੁਗ ਦਾ ਪ੍ਰਭਾਵ, ਜਿਹੜਾ ਇਹਦੇ ਵਿੱਚੋਂ ਨਿਕਲ ਗਿਆ ਸੂਰਮਾ। ਪਰ ਇੱਕ ਗੱਲ ਹੋਰ ਵੀ ਚੇਤਾ ਰੱਖਿਓ, ਥੋੜ੍ਹਾ ਵੀ ਕਰੋਗੇ ਫਲ ਜ਼ਿਆਦਾ ਹੈ, ਕਿਉਂਕਿ ਗਾਹਕ ਥੋੜ੍ਹੇ ਹੈ। ਜਦੋਂ ਪ੍ਰਸ਼ਾਦ ਥੋੜ੍ਹਾ ਹੋਵੇ, ਜ਼ਿਆਦੇ ਹੋਵੇ ਨਾ, ਤੇ ਬੰਦੇ ਥੋੜ੍ਹੇ ਹੋਣ, ਕੋਈ ਨਹੀਂ ਕਹਿੰਦਾ, ਕਹਿੰਦੇ ਖੁੱਲ੍ਹਾ ਦੇ ਦੇ ਵਰਤ ਜਾਵੇ, ਉਹ ਬੁੱਕ ਭਰ ਭਰ ਦੇ ਦਿੰਦਾ। ਜਦੋਂ ਪ੍ਰਸ਼ਾਦ ਥੋੜ੍ਹਾ ਹੋਵੇ ਤੇ ਬੰਦੇ ਜ਼ਿਆਦੇ ਹੋਣ, ਉਹ ਫਿਰ ਪਾਠੀ ਨੂੰ ਇਸ਼ਾਰਾ ਕਰ ਦਿੰਦੇ ਵੀ ਥੋੜ੍ਹਾ ਥੋੜ੍ਹਾ, ਉਹ ਥੋੜ੍ਹਾ ਥੋੜ੍ਹਾ ਦਿੰਦਾ। ਸਤਯੁਗ ਸੱਚ ਕਹੇ ਸਭ ਕੋਈ, ਘਰ ਘਰ ਗੁਰਮੁਖ ਭਗਤ ਹੋਈ। ਉਦੋਂ ਗਾਹਕ ਜ਼ਿਆਦੇ ਸੀ, ਪ੍ਰਸ਼ਾਦ ਥੋੜ੍ਹਾ ਸੀ। ਹੁਣ ਕਲਯੁਗ ਵਿੱਚ ਕੋਈ ਬਿਰਲਾ ਹੀ ਉੱਠਦਾ ਹੈ, ਹੁਣ ਕਿਰਪਾਨਾਂ ਤਾਂ ਬਹੁਤਿਆਂ ਨੇ ਪਾਈਆਂ, ਤੜਕੇ ਉੱਠ ਕੇ ਮੂੰਹ ਵੀ ਨਹੀਂ ਧੋਂਦੇ। ਮੈਂ ਦੇਖਿਆ ਉੱਠ ਕੇ ਉੱਦਾਂ ਹੀ ਮੂੰਹ ਮੂੰਹ ਵੀ ਨਹੀਂ ਧੋਣਾ, ਗਾਤਰਾ ਸਾਜਰੇ ਹੀ ਪਾ ਲੈਣਾ। ਇਹਨਾਂ ਨੂੰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਲਿਖਿਆ, ਭੇਖ ਬਣਾ ਲਿਆ ਸਿੱਖਾਂ ਦਾ ਪਰ ਕਰਮ ਨਹੀਂ ਕੀਤਾ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਿਹਾ ਨਰਕਾਂ ਨੂੰ ਜਾਣੇ ਆ। ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਨਬਾਸ ਨਰਕ ਮੋ ਲੀਨ। ਕਹਿੰਦੇ ਇਹ ਨਰਕਾਂ ਨੂੰ ਜਾਣੇ ਆ। ਆਪਣਾ ਸਮਾਂ ਸੰਭਾਲੋ ਭਾਈ। ਇੰਨਾ ਕੁ ਸਮਾਂ ਮੈਨੂੰ ਸਮਾਂ ਤਾਂ ਇਹਨਾਂ ਨੇ ਦਿੱਤਾ ਨਾ ਸੀ ਗੁਰਮੁਖਾਂ ਨੇ, ਚਲੋ ਜਿੰਨਾ ਵੀ ਸਮਾਂ ਲੱਗ ਗਿਆ, ਜੇ ਵਾਧੂ ਲੱਗ ਗਿਆ ਤਾਂ ਮੈਂ ਮਾਫੀ ਚਾਹੁੰਦਾ। ਸਾਰਿਆਂ ਦਾ ਧੰਨਵਾਦ, ਪੰਡਤ ਜੀ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਇੱਕ ਗੱਲ ਜ਼ਰੂਰ ਲੈ ਕੇ ਜਾਇਓ ਭਾਈ, ਜਿਹੜੇ ਝੂਠ ਬੋਲਦੇ ਝੂਠ ਛੱਡ ਦਿਓ, ਮੋਬਾਇਲ ਝੂਠ ਹੀ ਆ। ਜਿਹੜਾ ਝੂਠ ਬੋਲਦਾ ਝੂਠ, ਜਿਹੜਾ ਝੂਠ ਖਾਂਦਾ ਝੂਠ ਛੱਡ ਦਿਓ। ਜਿਹੜਾ ਹੋਰ ਕੋਈ ਗਲਤ ਕਰਮ ਕਰਦਾ, ਕੋਈ ਨਾ ਕੋਈ ਤਰੱਕੀ ਕਰਿਆ ਕਰੋ, ਪੌੜੀ ਇੱਕ ਅੱਧੀ ਚੜ੍ਹਿਆ ਕਰੋ। ਜਦੋਂ ਤਰੱਕੀ ਕਰਨੀ ਹੁੰਦੀ ਜ਼ੋਰ ਲੱਗਦਾ, ਉੱਚੇ ਪਾਸੇ ਨੂੰ ਜਾਣਾ ਜ਼ੋਰ ਲੱਗਦਾ, ਨੀਵੇਂ ਪਾਸੇ ਦਾ ਧੱਕਾ ਦਿਓ ਥੱਲੇ। ਛੱਪੜ ਨੂੰ ਪਾਣੀ ਤਾਂ ਦੂਏ ਤੀਏ ਦਿਨ ਆਪੇ ਚੱਲ ਜਾਣਾ, ਜਦ ਉੱਚੇ ਪਾਸੇ ਲਿਜਾਣਾ ਬੰਨ੍ਹ ਕੇ ਪਾਣੀ ਲਿਜਾਣਾ ਪੈਣਾ। ਇਹ ਆਪ ਮਿਹਨਤ ਕਰਨੀ ਪਊਗੀ। ਇਹ ਮਾਇਆ ਤਾਂ ਪੰਡਤ ਜੀ ਆਪਣੇ ਲੰਗਰ ਵਿੱਚ ਪਾ ਲੈਣ, ਮੈਂ ਤਾਂ ਮਾਇਆ ਚੱਕਦਾ ਨਹੀਂ ਹੁੰਦਾ ਕਿਤੇ ਵੀ। ਤਾਂ ਇਹ ਪੰਡਤ ਜੀ ਦੇ ਆਪਣੇ ਖਜ਼ਾਨੇ ਵਿੱਚ ਜਿੱਥੇ ਲੰਗਰ ਇਹਨਾਂ ਦਾ ਚੱਲਦਾ ਉਹਦੇ ਵਿੱਚ ਪਾ ਲੈਣਗੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।